ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੰਧਿਆ ਵੇਲੇ ਦਾ ਲੰਗਰ ਹੈ ਯਸ਼ੋ ਸਾਈਂ ਹਸਪੀਟਲ 'ਚ। ਇਹ ਸੇਵਾ ਦਾ ਅੱਜ ਅਖੀਰਲਾ ਪੜਾਅ ਹੈਗਾ। ਬਹੁਤ ਸਾਰੇ ਸੰਗਤ ਪ੍ਰਸ਼ਾਦਾ ਲੈ ਕੇ ਚਲੀ ਗਈ ਹੈ ਤੇ ਕੁਝ ਸੰਗਤ ਆਪਣੀ ਬਾਰੀ ਦਾ ਇੰਤਜ਼ਾਰ ਕਰ ਰਹੀ ਹੈ ਪ੍ਰਸ਼ਾਦਾ ਲੈਣ ਲਈ। ਰੋਜ਼ ਸ਼ਾਮ ਨੂੰ 7 ਵਜੇ ਯਸ਼ੋ ਸਾਈਂ ਹਸਪੀਟਲ 'ਚ ਆਉਂਦੇ ਹਨ ਤੇ ਲੰਗਰ ਦੀ ਸੇਵਾ ਚੱਲਦੀ ਹੈ। ਬੜੀ ਖੂਬਸੂਰਤ ਜਿਹੀ ਗੱਲ ਇਹ ਹੈ ਕਿ ਜਿੰਨੇ ਵੀ ਕੋਈ ਵੀ ਆਦਮੀ ਹੈ, ਨਾ ਕੋਈ ਜਾਤ ਪਾਤ ਦਾ, ਨਾ ਕੋਈ ਅਮੀਰੀ ਗਰੀਬੀ ਦਾ ਭੇਦਭਾਵ ਨਹੀਂ ਹੈਗਾ। ਹਰ ਬੰਦਾ ਲਾਈਨ 'ਚ ਲੱਗਾ ਅਤੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਿਹਾ। ਅੱਧੇ ਤੋਂ ਜ਼ਿਆਦਾ ਪ੍ਰਸ਼ਾਦਾ ਜੋ ਹੈ ਉਹ ਲੈ ਕੇ ਜਾ ਚੁੱਕੇ ਹੈ ਅਤੇ ਬਾਕੀ ਆਪਣੇ ਵਾਰੀ ਦਾ ਇੰਤਜ਼ਾਰ ਕਰ ਰਹੇ ਹੈ। ਇਹ ਸੰਧਿਆ ਵੇਲੇ ਦੇ ਲੰਗਰ ਦੇ ਵਿੱਚ ਪੁਲਾਓ ਹੁੰਦਾ ਹੈ, ਦਾਲ ਹੈ ਅਤੇ ਪ੍ਰਸ਼ਾਦੇ ਦਿੱਤੇ ਜਾਂਦੇ ਆ। ਹਸਪੀਟਲ ਮੈਨੇਜਮੈਂਟ ਵੱਲੋਂ ਜਿਹੜੇ ਬੰਦਾ ਪ੍ਰਸ਼ਾਦਾ ਲੈਣ ਆਉਂਦੇ ਆ, ਉਹਨਾਂ ਨੂੰ ਪਲੇਟਾਂ ਦਿੱਤੀ ਜਾਂਦੀਆਂ, ਪਰ ਬਹੁਤ ਸਾਰੇ ਪੇਸ਼ੈਂਟ ਦੇ ਰਿਲੇਟਿਵ ਹੈ, ਉਹਨਾਂ ਕੋਲ ਆਪਣੇ ਬਰਤਨ ਹੁੰਦੇ ਆ, ਉਹਨਾਂ ਨੂੰ ਬਰਤਨ ਦੇ ਵਿੱਚ ਜਾਂ ਪਲੇਟ ਦੇ ਵਿੱਚ ਆਪਣੇ ਲਈ ਉਹ ਪ੍ਰਸ਼ਾਦਾ ਲੈ ਕੇ ਜਾਂਦੇ ਆ। ਪ੍ਰਸ਼ਾਦਾ ਲੈ ਕੇ ਹਸਪੀਟਲ ਮੈਨੇਜਮੈਂਟ ਵੱਲੋਂ ਜਗ੍ਹਾ ਬਣਾਈ ਹੋਈ ਹੈ ਅਤੇ ਉੱਥੇ ਬੈਠ ਕੇ ਤੇ ਪ੍ਰਸ਼ਾਦਾ ਛਕਦੇ ਆ ਜੀ। ਅਤੇ ਆਪ ਜੀ ਨੂੰ ਉਹ ਵੀ ਦਰਸ਼ਨ ਕਰਾਉਂਦੇ ਆ ਜੀ। ਇੱਕ ਛੋਟਾ ਜਿਹਾ ਗਾਰਡਨ ਬਣਾਇਆ ਹੋਇਆ ਹੈ ਜੀ ਅਤੇ ਇਸ ਗਾਰਡਨ ਦੇ ਵਿੱਚ ਜਿਹੜੇ ਬੰਦੇ ਤੋਂ ਪ੍ਰਸ਼ਾਦਾ ਲੈ ਕੇ ਆਏ ਹੋਏ ਆ, ਆਪ ਜੀ ਵੇਖੋ ਜੀ ਕਿੰਨੇ ਡਿਸਪਲਿਨ ਦੇ ਨਾਲ ਬੈਠ ਕੇ ਲਾਈਨ ਬਣਾ ਕੇ ਗੁਰੂ ਘਰ ਦਾ ਲੰਗਰ ਛਕ ਰਹੇ। ਕੋਈ ਗਰੁੱਪ ਦੇ ਵਿੱਚ ਬੈਠਾ, ਕੋਈ ਹਰ ਬੰਦਾ ਲਾਈਨ ਦੇ ਵਿੱਚ ਬੈਠ ਕੇ ਪ੍ਰਸ਼ਾਦੇ ਦਾ ਆਨੰਦ ਮਾਣ ਰਿਹਾ ਹੈ।
ਬਿਲਕੁਲ ਬਰਾਬਰ ਡਿਸਿਪਲਿਨ ਦੇ ਵਿੱਚ ਬੈਠੇ ਆ ਸਾਰੇ ਪੰਗਤ ਦੇ ਵਿੱਚ ਅਤੇ ਗੁਰੂ ਘਰ ਦੇ ਲੰਗਰ ਦੀ ਇਹ ਇੱਕ ਸ਼ੋਭਾ ਹੈ। ਅਤੇ ਲੰਗਰ ਵਰਤਾ ਕੇ ਆਪਣੇ ਸੇਵਾਦਾਰ ਲੰਗਰ ਲੈ ਕੇ ਇਸ ਪੰਗਤ ਦੇ ਵਿੱਚ ਵਿਚਰਦੇ ਆ ਅਤੇ ਜਿਨ੍ਹਾਂ ਨੂੰ ਜਿਸ ਚੀਜ਼ ਦੀ ਜ਼ਰੂਰਤ ਹੁੰਦੀ ਹੈ ਅਤੇ ਉਹ ਇੱਥੇ ਆ ਕੇ ਵਰਤਾ ਕੇ ਜਾਂਦੇ। ਮਹਾਰਾਸ਼ਟਰ ਦੇ ਵਿੱਚ ਗਣੇਸ਼ ਉਤਸਵ ਹੁੰਦਾ ਹੈ ਜੀ ਅਤੇ ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਮਹਾਰਾਸ਼ਟਰ ਦਾ ਇੱਕ ਮੇਨ ਤਿਉਹਾਰ ਹੈ ਅਤੇ ਹੋਸਪਿਟਲ ਮੈਨੇਜਮੈਂਟ ਵੱਲੋਂ ਤੇ ਗਣੇਸ਼ ਉਤਸਵ ਦੀ ਇਹ ਵੀ ਗਣੇਸ਼ ਉਤਸਵ ਮਨਾ ਰਹੇ ਹਾਂ ਜੀ। 21 ਤਾਰੀਖ ਨੂੰ ਇਹ ਤਿਉਹਾਰ ਜੀ ਖਤਮ ਹੋਏਗਾ। ਜੇ ਆਪਾਂ ਹੁਣ ਲੰਗਰ ਵੱਲ ਨੂੰ ਆਈਏ ਜੀ, ਹੁਣ ਦਾ ਹਰ ਬੰਦਾ ਆਪਣੇ ਆਪਣੇ ਵੀ ਜਿਸ ਚੀਜ਼ ਦੀ ਜ਼ਰੂਰਤ ਹੈਗੀ ਪ੍ਰਸ਼ਾਦਾ ਲੈ ਕੇ ਤੇ ਪੰਗਤ ਦੇ ਵਿੱਚ ਬੈਠਾ ਹੈ ਅਤੇ ਪ੍ਰਸ਼ਾਦਾ ਛਕ ਰਿਹਾ ਜੀ। ਹੋਸਪਿਟਲ ਮੈਨੇਜਮੈਂਟ ਵੱਲੋਂ ਵੀ ਜਿੰਨੇ ਵੀ ਇਹਨਾਂ ਕੋਲ ਪੇਸ਼ੈਂਟ ਹੈ, ਉਹਨਾਂ ਦੇ ਰਿਲੇਟਿਵ ਹੈਗੇ, ਉਹਨਾਂ ਲਈ ਬਹੁਤ ਹੀ ਵਧੀਆ ਬੰਦੋਬਸਤ ਕੀਤਾ ਹੋਇਆ ਇਹਨਾਂ ਨੇ। ਪਾਣੀ ਦੀ ਵੀ ਬਹੁਤ ਖੂਬਸੂਰਤ ਵਿਵਸਥਾ ਕੀਤੀ ਹੋਈ ਹੈ। ਜਿਨ੍ਹਾਂ ਨੇ ਮਟਕੇ ਦਾ ਪਾਣੀ ਪੀਣਾ, ਉਹਨਾਂ ਲਈ ਮਟਕੇ ਰੱਖੇ ਹੈ ਅਤੇ ਜਿਨ੍ਹਾਂ ਦਾ ਕੂਲਰ ਦਾ ਪਾਣੀ ਪੀਣਾ ਹੈ, ਉਹਨਾਂ ਲਈ ਕੂਲਰ ਦੀ ਵਿਵਸਥਾ ਵੀ ਕੀਤੀ ਹੋਈ ਹੈ। ਹੁਣ ਇਹ ਜਿੱਦਾਂ ਇਹ ਹੁਣ ਆਪਣਾ ਲੰਗਰ ਲੈ ਕੇ ਆਏ ਹੈ ਉੱਧਰੋਂ, ਇੱਥੇ ਆ ਕੇ ਜਿੱਥੇ ਵੀ ਇਹਨਾਂ ਨੂੰ ਬਰਾਬਰ ਜਗ੍ਹਾ ਮਿਲੇਗੀ, ਉੱਥੇ ਬੈਠ ਕੇ ਇਹਨਾਂ ਨੇ ਪ੍ਰਸ਼ਾਦਾ ਛਕ ਲੈਣਾ ਹੈ।
अंदर डालूं वो थैली में।
ਇਹ ਹਸਪੀਟਲ ਦੀ ਸਿਕਿਉਰਿਟੀ ਹੈ ਅਤੇ ਇਹ ਸਿਕਿਉਰਿਟੀ ਦਾ ਬੰਦੋਬਸਤ, ਡਿਸਿਪਲਿਨ ਦਾ ਬੰਦੋਬਸਤ ਰੱਖਦੇ ਆ। ਔਰ ਸੰਗਤ ਖੁਦ ਆਪਣੇ ਆਪ, ਜਿਹੜੇ ਵੀ ਪੇਸ਼ੈਂਟ ਹੈਗੇ, ਇਹ ਖੁਦ ਆਪਣੇ ਆਪ ਹਰ ਚੀਜ਼ ਦਾ ਧਿਆਨ ਰੱਖਦੇ ਆ ਕਿ ਕਿਸੇ ਚੀਜ਼ ਦੀ ਕੋਈ ਕਮੀ ਨਾ ਰਹੇ। ਆਹ ਸੇਵਾਦਾਰ ਉਹਦੇ ਪੰਗਤ ਦੇ ਵਿੱਚ ਪ੍ਰਸ਼ਾਦ ਲੈ ਕੇ ਜਾਣ ਦੀ ਤਿਆਰੀ ਕਰ ਰਿਹਾ। ਬਾਲਟੀਆਂ ਕੱਢੀਆਂ ਇਹਨਾਂ ਨੇ, ਜਿਹਦੇ ਵਿੱਚ ਆਪਣਾ ਆਪਣਾ ਜੋ ਚੀਜ਼ ਵਰਤਾ ਰਹੇ ਹੈ ਅਤੇ ਉਹ ਨਾਲ ਉਹ ਹੁਣ ਲੈ ਲੈਣੀ ਇਹਨਾਂ ਨੇ ਅਤੇ ਹੁਣ ਪੰਗਤ ਦੇ ਵਿੱਚ ਜਾ ਕੇ ਇਸ ਨੂੰ ਵਰਤਾਉਣਾ ਹੈ ਜੀ।
ਇਹ ਹੁਣ ਪੰਗਤ ਦੇ ਵਿੱਚ ਜਿਨ੍ਹਾਂ ਨੂੰ ਜਿਸ ਚੀਜ਼ ਦੀ ਜ਼ਰੂਰਤ ਹੈਗੀ ਅਤੇ ਇਹਨਾਂ ਨੇ ਮੌਕਾ ਦਿੰਦੇ ਰਹਿਣਾ ਹੈ। ਅਤੇ ਜਿਨ੍ਹਾਂ ਨੂੰ ਦਾਲ ਦੀ, ਚਾਵਲ ਦੀ ਜਾਂ ਭਾਤ ਕਹਿੰਦੇ ਆ ਉਹ, ਅਤੇ ਦਾਲ ਦੀ ਜਿਹਨਾਂ ਨੂੰ ਜਿਸ ਚੀਜ਼ ਦੀ ਜ਼ਰੂਰਤ ਹੈਗੀ ਉਹ ਇੱਦਾਂ ਇਹ ਵਰਤਾਈ ਜਾਣੇ ਆ। ਆਪਾਂ ਦਾਲ ਕਹਿੰਦੇ ਹਾਂ ਅਤੇ ਮਹਾਰਾਸ਼ਟਰ ਦੇ ਵਿੱਚ ਸਬਜ਼ੀ ਨੂੰ ਵਰਨ ਕਹਿੰਦੇ ਆ। ਹੁਣ ਇੱਦਾਂ ਇਹ ਜੋ ਹੈ ਚੀਜ਼ ਵਰਤਾਈ ਜਾਂਦੀ ਹੈ। ਪ੍ਰਸ਼ਾਦਾ ਹੈ, ਦਾਲ ਸਬਜ਼ੀ ਦਾਲ ਹੈ, ਇਹ ਲੋਕ ਵਰਨ ਕਹਿੰਦੇ। ਨੀਚੇ ਬੈਠ ਜਾ ਦੋਸਤ। नहीं भाई, बैठ के लेना, बैठ जा यहाँ पे खाना खाना। वहाँ कहाँ पे खड़ा हुआ है? तो बैठ जा यहाँ पे, आराम से खाना खा। हैं, बैठ जा यहाँ पे, कितनी बढ़िया साफ सुथरी सुंदर जगह है, आराम से खाना खा। जिस चीज़ की जरूरत है सब मिलता है। सेवादार देखो आए हुए हैं, इसी काम के लिए हैं वो। ਜਿਸ ਨੂੰ ਜਿੱਥੇ ਜਗ੍ਹਾ ਮਿਲਦੀ ਹੈ ਉੱਥੇ ਉਹ ਬੈਠਾ। ਜਿਸ ਨੂੰ ਜਿੱਥੇ ਜਗ੍ਹਾ ਮਿਲਦੀ ਹੈ ਉੱਥੇ ਉਹ ਬੈਠ ਜਾਂਦਾ ਅਤੇ ਆਪਣਾ ਪ੍ਰਸ਼ਾਦਾ ਛਕਦਾ। ਅਰਸ਼ੇ ਚੌਲ ਪਾਈ ਇਧਰ ਉੱਚ ਆ ਬੈਠਾ ਇੱਥੇ, ਪ੍ਰਸ਼ਾਦਾ ਵੀ ਦੇ ਇਹਨੂੰ। ਇਹ ਸਾਹਮਣੇ ਬੈਠਾ ਤੇ ਦਾਲ ਪਾਈ ਇਸਨੇ ਆ ਉਹ ਹੈ। ਆ ਇੱਧਰ ਪਾਸ ਸਬਜ਼ੀ ਪਈ ਵਿੱਚੋਂ ਇਹਨਾਂ ਨੂੰ ਚਾਹੀਦਾ।